ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ 11 ਤਰੀਕ ਜੀ, 7ਵਾਂ ਮਹੀਨਾ 2024, ਤੇ ਆਪਾਂ ਅੱਜ ਪਹੁੰਚੇ ਹਾਂ ਧਨੌਲਾ ਮੰਡੀ ਤੇ ਦਿਖਾਉਣੇ ਆ ਤੁਹਾਨੂੰ ਸਾਰੇ ਜਾਨਵਰ। ਤੇ ਸਾਰੀ ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਆਜੋ ਦੋਸਤੋ, ਤੁਹਾਨੂੰ ਦਿਖਾਈਏ ਸਾਰੇ ਜਾਨਵਰ ਤੇ ਗਰਮੀ ਦੇ ਵਿੱਚ ਤੇਜ਼ੀ ਰਹੀ ਜਾਂ ਮੰਦਾ ਦੇਖਦੇ ਆਂ। ਆਜੋ ਦੋਸਤੋ, ਕਰਦੇ ਆਂ ਗੱਲਬਾਤ।
98783 56354।
ਹਾਂਜੀ, 5354।
ਕਿੰਨੇ ਚਿਰ ਦੀ ਹੋ ਗਈ ਇਹ? ਆ ਜਾ ਦੱਸੀ ਮਾੜੀ ਜਿਹੀ ਤੇ। ਹਾਂਜੀ, 8 ਮਹੀਨੇ ਦੀ।
8 ਮਹੀਨੇ ਦੀ।
ਕਿੰਨੇ ਪੈਸੇ ਮੰਗਦਾ?
ਇਹਦਾ 22।
22,000। ਮੋਬਾਈਲ ਨੰਬਰ ਬੋਲ ਦਿਓ।
98783 56।
ਠੀਕ ਹੈ, ਮਾੜੀ ਮੋਟੀ ਕੋਈ ਛੋਟ ਚੜੀ ਆ
ਕਰ ਦੂਗਾ।
ਧੰਨਵਾਦ। ਦੁੱਧ ਕਿਆ ਲੀਟਰ? 14 ਲੀਟਰ ਦੁੱਧ ਹੈ ਜੀ। ਤੇ ਉਹ ਥੱਲੇ ਕੱਟੀ ਆ ਇਹਦੇ? ਕੱਟੀ ਆ। ਕਿਹ ਦਿਨਾਂ ਦੀ ਸੂਈ ਆ? 5 ਦਿਨਾਂ ਦੀ। ਦੁੱਧ ਕਿਆ ਲੀਟਰ?
14 ਜੀ। 14 ਲੀਟਰ ਦੁੱਧ ਆ, 5 ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਭਾਅ 1.5 ਲੱਖ ਮੁੱਲ ਕਰਦੇ ਆ ਬਾਈ।
ਰੇਟ ਘੱਟ।
ਥਣ ਬਾਨਾ ਦੇਖ ਸਕਦੇ ਹੋ ਸੱਜਣੋ।
ਮੈਂ ਇਹ ਬਈ ਤੋਂ ਲਿਆਂਦੇ ਆ।
ਅੱਛਾ, ਚਲੋ ਕੋਈ ਮੋਬਾਈਲ ਨੰਬਰ ਬਾਅਦ ਚ ਪਾ ਦਿਆਂਗੇ।
ਜਰਸੀ ਨਸਲ ਆ ਜੀ, 15 ਲੀਟਰ ਦੁੱਧ ਆ ਜੀ।
ਕਿੰਨੇ ਸੂਏ ਆ? ਤੀਜੇ। ਤੀਜੇ ਸੂਏ ਆ। ਕਿੰਨੇ ਪੈਸੇ? 50,000। ਤੇ ਲੈਣ ਦੇਣ ਮੌਕੇ ਤੇ
ਲੈ ਤੂੰ ਦੱਸ ਦੇ।
ਮੋਬਾਈਲ ਨੰਬਰ ਬੋਲ ਦਿਓ।
98726 79689।
ਹਾਂ। ਪਿੰਡ ਕਿਹੜਾ?
ਹਿੰਮਤਪੁਰਾ।
ਹਿੰਮਤਪੁਰਾ। ਤੇ ਇੱਕ ਵਾਰੀ ਨੰਬਰ ਫੇਰ ਬੋਲ।
98726 79689।
ਹਾਂ। ਬਾਈ ਦਾ ਸੰਪਰਕ ਕਰੋ ਬਾਈ, ਬਹੁਤ
50,000। ਹਿੰਮਤਪੁਰਾ। ਦੁੱਧ 15। ਹਾਂਜੀ, ਚੋ ਕੇ
ਫਿਰ ਹੁਣ ਲੱਖ ਹੀ ਲਾਉਣਗੇ, ਮੈਂ ਕੀ ਕਰਨਾ।
ਉਹ ਬੱਤਲਾ
ਛੇ ਦੰਦ ਆ, ਪਲੂਣ ਆ ਹਜੇ, ਬਾਈਆਂ ਨੇ ਦੱਸਿਆ।
ਝੋਟੀ ਆ
ਬਹੁਤ ਸਿਰਾ ਚੰਗੀ ਆਈ ਝੋਟੀ, 3 ਸਾਲ ਦੀ ਦੱਸਦੇ ਆ ਇਹ ਤੇ ਪਹਿਲਣ ਆ, ਪਲੂਣ ਝੋਟੀ ਹੈਗੀ। ਕੱਦ ਕਾਠ ਦੇਖ ਸਕਦੇ ਹੋ ਸੱਜਣੋ। ਬਾਕੀ ਬਾਈਆਂ ਨਾਲ ਸਾਰੀ ਗੱਲਬਾਤ ਕਰਾਵਾਂਗੇ ਤੁਹਾਡੀ।
ਸਿੰਘਾਂ ਵਾਲੇ ਪਾਸੋਂ ਦਿਖਾਉਣਾ ਝੋਟੀ ਬਿਲਕੁਲ।
ਪਿੰਡ ਕਿਹੜਾ ਬਾਈ?
ਪਿੰਡ ਭੂਦਨਾ ਜੀ।
ਕਿਹੜਾ?
ਭੂਦਨ ਜੀ, ਭੂਦਨ ਮਲੇਰਕੋਟਲੇ ਦੇ।
ਮਲੇਰਕੋਟਲਾ ਏਰੀਆ ਬਾਈਆਂ ਦਾ।
ਕਿੰਨੇ ਪੈਸੇ ਦੀ ਤੇ ਕੀ ਭਾਅ ਭਰਤਾ?
ਤੇ ਭਾਅ ਭਾਂਤ ਆਪਾਂ ਪੁੱਛ ਕੇ ਬਾਈਆਂ ਨੂੰ ਦੱਸ ਦਿਆਂਗੇ। ਤੇ ਚਾਰ ਥਣ ਹਵਾਨਾ ਦੇਖ ਸਕਦੇ ਹੋ, ਚਾਰ ਸਪੇਰੋਂ ਦੇਖ ਸਕਦੇ ਹੋ।
ਅੱਛਾ, ਇਹਦੇ ਬਾਰੇ ਡਿਟੇਲ ਦੱਸਿਓ ਭਰਾ, ਮਿੱਟੀ ਹੈ।
ਤਰੀਕ ਦੀ ਸੂਈ ਆ ਜੀ, 11 ਕਿਲੋ ਦੁੱਧ ਹੈ ਇਹਦੇ ਥੱਲੇ ਹੁਣ।
ਅੱਛਾ, 7 ਤਰੀਕ ਨੂੰ ਸੂਈ ਹੈ,
11 ਕਿਲੋ ਦੁੱਧ ਹੈ ਜੀ, 6 ਦੰਦ ਆ ਜੀ ਮੂੰਹੋਂ।
6 ਦੰਦ।
ਹਾਂਜੀ।
ਠੀਕ। ਮਗਰ ਕੀ ਹੈ?
ਮਗਰ ਕੱਟਾ ਜੀ।
ਪਿੰਡ ਕਿਹੜਾ ਆਪਣਾ? ਤੇ ਮੋਬਾਈਲ ਨੰਬਰ ਲਿਖਦਾ।
ਮੋਬਾਈਲ ਨੰਬਰ 97।
ਪਿੰਡ ਭੂੰਦੜ।
97818 75132 ਬਾਈਆਂ ਦਾ ਨੰਬਰ ਆ, ਕਰ ਲਓ ਸੰਪਰਕ ਜੇ ਕਿਸੇ ਵੀਰ ਨੂੰ ਚੰਗੀ ਲੱਗੇ ਮੱਝ ਖਰੀਦ ਸਕਦੇ ਹੋ।
ਉਹ ਵਾਲਾ ਕੱਟੀ, ਮਗਰ ਕੱਟੀ ਆ ਜਾਂ ਕੱਟਾ ਜੀ? ਕੱਟਾ ਜੀ। ਬਾਈ ਨਾਲ ਸੰਪਰਕ ਕਰਿਓ, ਮੋਬਾਈਲ ਨੰਬਰ ਬੋਲਤਾ।
ਰੇਟ ਰੂਟ ਦੀ ਬਾਈਆਂ ਨਾਲ ਗੱਲ ਫੋਨ ਤੇ ਕਰ ਸਕਦੇ ਹੋ ਦੋਸਤੋ। ਤੇ ਮੰਡੀ ਬਹੁਤ ਭਰੀ ਹੈ, ਦੇਖ ਸਕਦੇ ਹੋ।
10ਵਾਂ ਦਿਨ ਸੂਈ ਜੀ, ਮਗਰ ਕੱਟੀ ਆ।
10 ਦਿਨਾਂ ਦੀ ਸੂਈ ਆ ਜੀ ਲੋ, ਤੇ ਮਗਰ ਕੱਟੀ ਆ ਬਾਈ ਕਹਿੰਦਾ। ਤੇ ਦੁੱਧ ਕਿੰਨਾ ਕੱਢ ਦੂ ਬਾਈ?
ਬਾਈ 15 ਕਿਲੋ ਤਿਆਰ ਆ ਯਾਰ ਹੁਣ।
ਅੱਛਾ, ਠੀਕ ਆ।
ਹਾਂ,
ਤੇ ਮੂੰਹ ਮੱਥੇ ਦੀ ਬਹੁਤ ਚੰਗੀ ਆ ਜੀ, ਦੇਖ ਸਕਦੇ ਹੋ। ਤੇ ਲੇਵਾ ਥਣ ਹਵਾਨਾ ਬਹੁਤ ਚੰਗਾ ਲੱਗਿਆ ਹੋਇਆ।
ਭਾਰੀ ਆ ਮੱਝ ਸਾਰੀ। ਡਿਟੇਲ ਲੈ ਕੇ ਵੀ ਪੁੱਛਦਾ ਬਾਈ ਤੋਂ ਕੀ ਭਾਅ ਭਰਤਾ ਤੇ ਕਿੰਨੇ ਦੀ ਹੈ।
ਪਿੰਡ ਕਿਹੜਾ ਬਾਈ ਆਪਣਾ?
ਧੌਲਾ ਪਿੰਡ ਆ ਜੀ,
ਧੌਲਾ ਪਿੰਡ ਆ। ਜ਼ਿਲ੍ਹਾ ਕਿਹੜਾ ਪੈਂਦਾ ਬਾਈ ਆਪਣਾ?
ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ ਪੈਂਦਾ। ਤੇ ਬਾਈ ਨੰਬਰ ਕਿੰਨਾ ਤੁਹਾਡਾ?
7508883132।
7508883132 ਬਾਈਆਂ ਦਾ ਨੰਬਰ ਆ।
ਮਗਰ ਕੱਟੀ ਆ ਜੀ।
ਮਗਰ ਕੱਟੀ ਆ, ਤੀਜੇ ਸੂਏ ਮੈਂ ਜੀ ਇਹ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਧੌਲਾ ਜੀ।
ਤੇ ਮੋਬਾਈਲ ਨੰਬਰ
7508883132।
ਤੇ ਕੀ ਰੇਟ ਮੰਗਦਾ?
ਵਾਂਗ ਦਾ 1.5 ਲੱਖ ਹੈ ਜੀ।
1.5 ਲੱਖ ਮੰਗਦੇ ਤੇ ਛੋਟ ਛੱਡ ਜਾਂ
1.45 ਦੀ ਦੇ ਦਾਂਗੇ।
1.45 ਦੀ ਹੋਣੀ। ਠੀਕ ਜਮਾ ਗੱਲ।
1.5 ਲੱਖ ਮੰਗਦੇ ਜੀ, 1.45 ਦੀ ਬਾਈ ਕਹਿੰਦਾ ਛੱਡਾਂਗੇ।
ਨਾ ਨਾ, ਦੁੱਧ ਆਪਣੇ ਆਪ ਘਰੇ ਦੋ ਡੰਗ ਚੋ ਕੇ ਲੈ ਕੇ ਜਾਵੇ ਅਗਲਾ ਜੀ।
ਅੱਛਾ, ਤਸੱਲੀ ਨਾਲ ਇੱਕ ਡੰਗ ਚੋ, ਦੋ ਡੰਗ ਚੋ।
ਆ ਤਸੱਲੀ, ਚਾਹੇ ਚਾਰ ਡੰਗ ਚੋਲੇ ਜੀ।
ਠੀਕ ਆ ਜੀ,
ਚਾਹ ਪਾਣੀ ਪਿਆ ਮਗਰ, ਰੋਟੀ ਟੁੱਕ ਖਾਇਆ ਮਗਰ, ਬੰਦੇ ਦਾ ਵਧੀਆ ਮਾਮਲਾ ਕਰੂਗਾ।
ਠੀਕ ਹੈ, ਧੰਨਵਾਦ ਬਾਈ। ਸੰਪਰਕ ਕਰਿਓ ਬਾਈ ਨਾਲ। ਠੀਕ ਹੈ, ਕਦੋਂ ਪੈਸੇ ਲਾਉਣੇ ਫਿਰ
ਵੀਡੀਓ ਨੂੰ ਕਰੋ ਸ਼ੇਅਰ ਜੀ ਦੱਬ ਕੇ।
ਹਾਂ ਹਾਂ,
ਸੰਪਰਕ ਕਰਿਓ।
ਤੇ ਬਹੁਤ ਚੰਗੇ ਜਾਨਵਰ ਆ ਬਾਈ ਦੇ।
ਆਪਣੇ ਉਹ ਵੀ ਘਰੇ ਹੁੰਦੀਆਂ ਨੇ ਯਾਰ, ਬਾਕੀ ਮੈਸਾਂ ਦੂਰ।
ਅੱਛਾ, ਹੋਰ ਵੀ ਮੱਝਾਂ ਰੱਖ?
ਹਾਂ
ਤੇ ਬਾਈ ਦਬਾ ਵੀ ਦਿੰਦੇ ਹੋ ਮੱਝਾਂ ਜੇ ਕਈ ਵਾਰੀ ਕੋਈ ਬੰਦਾ?
ਹਾਂ, ਲੈਣੀ ਆ ਬਈ।
ਅੱਛਾ, ਲੈਣੇ ਵੇਚਦੇ ਹੋ, ਲੈਣ ਵੇਚਣ ਦਾ ਕੰਮ ਆ ਵੀਰੇ ਆਪਣਾ?
ਹਾਂ,
ਠੀਕ ਆ।
ਬਾਈਆਂ ਕੋਲੇ ਹੋਰ ਵੀ ਜਾਨਵਰ ਹੈਗੇ ਹੈਗੇ, ਜੇ ਕਿਸੇ ਬਾਈ ਨੇ ਖਰੀਦਣਾ ਹੋਵੇ ਬਾਈ ਨਾਲ ਸੰਪਰਕ ਬੇਫਿਕਰ ਹੋ ਕੇ ਕਰ ਸਕਦੇ ਹੋ ਜੀ। 8 ਮਹੀਨਿਆਂ ਦੀ ਬੱਸੀ ਹੈ ਜੀ ਇਹ, ਜਰਸੀ ਬੱਸੀ ਹੈ, ਬਹੁਤ ਚੰਗੀ ਆ ਘਰੇ ਰੱਖਣ ਨੂੰ, ਕਿਸੇ ਵੀਰ ਨੇ ਪਾਲਣੀ ਹੋਵੇ। ਝੋਲੀ ਝਾਲੀ ਵਧੀਆ ਬਣਦੀ ਜਾਂਦੀ ਹੈ ਬੱਸੀ ਦੀ।
ਠੀਕ ਆ ਹੈ।
ਕਿੰਨੇ ਚਿਰ ਦੀ ਹੋ ਗਈ ਵੀਰੇ ਇਹ?
8 ਮਹੀਨੇ ਦੀ ਵੀਰੇ।
ਅੱਛਾ, ਪਿੰਡ ਕਿਹੜਾ ਆਪਣਾ ਹੈ? ਅੱਛਾ, ਖੀਵਾ ਪਿੰਡ ਆ ਬਾਈਆਂ ਦਾ। ਨੰਬਰ ਬੋਲੀ ਬਾਈ ਆਪਣਾ।
98783 56354।
98700 ਹਾਂਜੀ 5354।
83 56354।
ਕਿੰਨੇ ਚਿਰ ਦੀ ਹੋ ਗਈ ਇਹ? ਆ ਜਾ ਦੱਸੀ ਮਾੜੀ ਜਿਹੀ ਅੱਡੇ ਤੇ। ਹਾਂਜੀ, 8 ਮਹੀਨੇ ਦੀ।
8 ਮਹੀਨੇ ਦੀ।
ਕਿੰਨੇ ਪੈਸੇ ਮੰਗਦਾ?
ਇਹਦਾ ਬਾਈ।
22,000। ਮੋਬਾਈਲ ਨੰਬਰ ਬੋਲ ਦਿਓ।
98783 56।
ਠੀਕ ਹੈ, ਮਾੜੀ ਮੋਟੀ ਕੋਈ ਛੋਟ ਚਲੀ ਆ।
ਕਰ ਦੂਗਾ।
ਧੰਨਵਾਦ।
ਲਾਈਕ ਕਮੈਂਟ ਕਰਕੇ ਜਰੂਰ ਦੱਸੋ ਜੀ ਵੀਡੀਓ ਕਿੱਦਾਂ ਲੱਗੀ, ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਿਉਂਦੇ ਰਹੋ।